ਸੋ ਸਾਡੇ ਨਾਲ ਡਾਕਟਰ ਬਲਬੀਰ ਮੌਜੂਦ ਨੇ। ਅੱਜ ਇੱਕ ਬਹੁਤ ਅਹਿਮ ਜਿਹੜੀ ਹੈ ਬੈਠ ਅ, ਇੱਕ ਮੁੱਦਾ ਜਿਹੜਾ ਖਾਸ ਕਰਕੇ ਵਿਧਾਨ ਸਭਾ ਚੱਕਿਆ ਗਿਆ। ਡਾਕਟਰ ਸਾਹਿਬ, ਇੱਕ ਅਹਿਮ ਮੁੱਦਾ ਜਿਹੜਾ ਅੱਜ ਚੱਕਿਆ ਗਿਆ, ਖਾਸ ਕਰਕੇ ਪੋਸਤ ਦੀ ਖੇਤੀ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਉਹ ਇਸ ਕਰਕੇ ਵੀ ਜ਼ਰੂਰੀ ਹੈਗੀ ਕਿਉਂਕਿ ਜਿਹੜਾ ਸਿੰਥੈਟਿਕ ਨਸ਼ਾ ਹੈ ਉਹ ਪੰਜਾਬ ਦੇ ਵਿੱਚੋਂ ਖਤਮ ਕਰਨਾ। ਲੱਗਦਾ ਕਿ ਇਸ ਨਾਲ ਇਹ ਚੀਜ਼ ਹੋ ਸਕਦੀ?
ਅ, ਦੇਖੋ, ਇਹ ਜਿਹੜਾ ਹੈਗਾ ਇਹ ਬੜਾ ਸੈਂਸਿਟਿਵ ਮੁੱਦਾ ਹੈ। ਇਹਦੇ ਵਾਸਤੇ ਨਾ ਪੂਰਾ ਜਿਹੜਾ ਡਿਟੇਲ ਦੇ ਵਿੱਚ ਅ, ਜਦੋਂ ਆਪਾਂ ਗੱਲਬਾਤ ਬੈਠ ਕੇ ਕਰਾਂਗੇ, ਇਹਦੀਆਂ ਬਹੁਤ ਸਾਰੀਆਂ ਇੰਪਲੀਕੇਸ਼ਨਸ ਹੈਗੀਆਂ, ਇਹਦੇ ਬਹੁਤ ਮਤਲਬ ਸੀਰੀਅਸ ਕਨਸੀਕੁਐਂਸਸ ਹੋ ਸਕਦੇ ਆ।
ਹੂੰ
ਸਾਨੂੰ ਜਿਹੜੀ ਹਿਸਟਰੀ ਆ ਉਸ ਦਾ ਪਤਾ ਹੋਣਾ ਚਾਹੀਦਾ।
ਹੂੰ ਹੂੰ
ਜਿਵੇਂ ਰੀਸੈਂਟ ਜੇ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂ ਤਾਂ ਕੈਨੇਡਾ ਦੇ ਵਿੱਚ ਉਹਨਾਂ ਨੇ ਮੈਰੀਜੁਆਨਾ ਦੀ ਲੀਗਲਾਈਜ਼ ਕੀਤੀ ਸੀ, ਜਿਹਦੇ ਨਾਲ ਉਸ ਤੋਂ ਬਾਅਦ ਜਿਹੜੀ ਸੀ ਉਹਦਾ ਜਿਹੜਾ ਯੂਜ਼ ਸੀਗਾ ਉਹ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ ਵਾ ਨਾ ਜੀ।
ਜੀ ਜੀ
ਜਦੋਂ ਆਪਾਂ ਉਹਦੇ ਠੇਕੇ ਖੋਲ੍ਹ ਦਾਂਗੇ ਜਾਂ ਭੁੱਕੀ ਦੇ ਖੋਲ੍ਹ ਦਾਂਗੇ, ਸੈਂਟਰ ਖੋਲ੍ਹ ਦਾਂਗੇ, ਤੇ ਉਹਦੇ ਨਾਲ ਉਹਦਾ ਜਿਹੜਾ ਅ, ਮਤਲਬ ਕਿਤੇ ਨਾ ਕਿਤੇ ਉਹਦਾ ਮਿਸਯੂਜ਼ ਵੀ ਹੋ ਸਕਦਾ।
ਹੂੰ ਹੂੰ
ਉਹ ਸਿੰਥੈਟਿਕ ਵਰਸਸ ਆਰਗੈਨਿਕ ਦਾ ਉਹ ਵੀ ਉਹਦੇ ਵਿੱਚ ਵੀ ਕੁਝ ਮੈਰਿਟ ਹੋ ਸਕਦੀ ਆ।
ਹੂੰ
ਬਟ ਓਵਰਆਲ ਜਿਹੜੀਆਂ ਹੈਗੀਆਂ, ਆਪਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ ਵੀ ਓਪੀਅਮ ਵਾਰਸ ਹੋਈਆਂ ਚਾਈਨਾ ਦੇ ਵਿੱਚ ਦੋ, ਤੇ ਉਹ ਉਹਦੀ ਇੱਕ ਬਹੁਤ ਲੰਬਾ ਇਤਿਹਾਸ ਹੈ, ਉਹ ਐਡੀ ਜਲਦੀ ਨਹੀਂ ਕਵਰ ਕੀਤਾ ਜਾ ਸਕਦਾ।
ਜੀ ਜੀ ਹੂੰ
ਉਹ ਅ, ਜਿਹੜੇ ਹੁਣ ਵੀ ਇਸੇ ਕਰਕੇ ਜਿਹੜਾ ਸੀਗਾ ਆਪਣੇ ਆਪਣੇ ਐਕਸਪੀਰੀਅੰਸ ਤੋਂ ਸਿੱਖ ਕੇ ਆਪਾਂ ਰਾਜਸਥਾਨ ਦੇ ਵਿੱਚ ਠੇਕੇ ਬੰਦ ਕੀਤੇ ਆ, ਮੱਧ ਪ੍ਰਦੇਸ਼ ਬੰਦ ਕੀਤੇ ਆ।
ਬਿਲਕੁਲ ਜੀ
ਤੇ ਇਹਨੂੰ ਆਪਾਂ ਜਿਹੜਾ ਡਰੱਗ ਐਡਿਕਸ਼ਨ ਦਾ ਮ- ਮਸਲਾ ਹੈ ਨਾ ਜੀ, ਇਹ ਇਨਸਾਨਾਂ ਦੀ ਮਤਲਬ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਾਲ ਜੁੜਿਆ ਹੋਇਆ।
ਹੂੰ ਹੂੰ
ਸੋ ਇਹਦੇ ਵਾਸਤੇ ਤਾਂ ਬੜੀ ਸਟਰਕਚਰ ਜਿਹੜੀ ਹੈਗੀ ਆ, ਮੇਰੀ ਜਿਹੜੀ ਆਪਣੀ ਰਾਏ ਆ ਕਿ ਇਹ ਮਸਲੇ ਦਾ ਹੱਲ ਨਹੀਂ ਆ।
ਹੂੰ ਹੂੰ
ਉਹ ਲੈਸਰ ਈਵਲ ਹੋ ਸਕਦੀ ਆ, but it is still an evil, ਹਨਾ।
ਹੂੰ ਜੀ
ਤੇ ਜਿਹੜੀ ਆਪਾਂ ਲੈਸਰ ਈਵਲ ਵੱਲੋਂ ਨਹੀਂ ਜਾ ਸਕਦੇ, ਆਪਾਂ ਨਾਨ ਈਵਲ ਸੋਲੂਸ਼ਨ ਜਿਹੜੇ ਹੈਗੇ ਆ, ਉਹਦੇ 'ਚ ਕੀ ਆ ਕਿ ਜਿਹੜਾ ਉਹਦੇ 'ਚ ਆਪਾਂ ਹਾਰਮ ਰਿਡਕਸ਼ਨ ਕਰਨੀ ਆ, ਜਿਵੇਂ ਟੀਕੇ ਲਾਉਂਦੇ ਆ ਉਹਨਾਂ ਨੂੰ ਓਰਲ ਤੇ ਲੈ ਕੇ ਆਉਣਾ, ਆਪਾਂ ਸਟਿਗਮਾ ਰਿਡਕਸ਼ਨ ਕਰਨੀ ਆ, ਠੀਕ ਆ ਜੀ।
ਜੀ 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 ਹੂੰ
ਉਹਦੇ ਵਿੱਚ ਆਪਾਂ ਜਿਹੜਾ ਹੈਗਾ ਤੁਹਾਡਾ ਉਹਦੇ 'ਚ ਕਮਿਊਨਿਟੀ ਦੀ ਪਾਰਟੀਸਪੇਸ਼ਨ ਕਰਨੀ ਆ, ਫੈਮਿਲੀ ਦੀ ਇਨਵੋਲਵਮੈਂਟ ਕਰਨੀ ਆ, ਸਮਾਜ ਦੀ ਇਨਵੋਲਵਮੈਂਟ ਕਰਨੀ ਆ।
ਹੂੰ ਹੂੰ ਹੂੰ
ਸੋ ਇਹਦੇ ਤੇ ਬਹੁਤ ਮਤਲਬ ਗੰਭੀਰ ਚਰਚਾ ਦੀ ਲੋੜ ਹੈ।
ਹੂੰ
ਇਹ ਆਪਾਂ ਜਿਹੜਾ ਹੈਗਾ ਇਹਨੂੰ ਆਪਾਂ ਲਾਈਟਲੀ ਹਾਸੇ ਮਜ਼ਾਕ 'ਚ ਨਹੀਂ ਲੈ ਸਕਦੇ ਔਰ ਨਹੀਂ ਲੈਣਾ ਚਾਹੀਦਾ।
ਹੂੰ ਹੂੰ
ਔਰ ਇਹਦੇ ਨਾਲ ਜਿਹੜਾ ਹੈਗਾ ਕਿ ਅਸੀਂ ਜਿਹੜਾ ਕੰਪਰੀਹੈਂਸਿਵ ਜੋ ਮਾਨ ਸਰਕਾਰ ਹੈ, ਜੋ ਭਗਵੰਤ ਮਾਨ ਜੀ ਆ, ਬਹੁਤ ਇਹਦੇ ਬਾਰੇ ਸੰਜੀਦਾ ਹੈਗੇ ਔਰ ਉਹਨਾਂ ਨੇ ਸਾਨੂੰ ਇੰਸਟਰਕਸ਼ਨਸ ਵੀ ਦਿੱਤੀਆਂ।
ਹੂੰ
ਅਸੀਂ ਜੇਲ੍ਹਾਂ ਦੇ ਵਿੱਚ ਵੀ ਪਾਇਲਟ ਪ੍ਰੋਜੈਕਟ ਚਲਾਇਆ, ਟੈਲੀਮਾਨਸ ਚਲਾਇਆ, ਔਰ ਅਸੀਂ ਉਹਨਾਂ ਦੇ ਵਿੱਚ ਯੋਗਾ ਕਮ ਮੈਡੀਟੇਸ਼ਨ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਕਾਉਂਸਲਿੰਗ ਉਹਨਾਂ ਦੀ।
ਜੀ ਜੀ ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਮਲਟੀ ਡਿਪਾਰਟਮੈਂਟ ਜਿਹੜੀ ਸਾਡੀ ਅਪਰੋਚ ਆ, ਪੁਲਿਸ ਦੇ ਨਾਲ ਮਿਲ ਕੇ ਉਹਨੂੰ ਡੀਕ੍ਰਿਮੀਨਲਾਈਜ਼ ਕਰਨ ਵਾਸਤੇ ਵੀ ਜਿਹੜੇ ਬੰਦੇ ਨਸ਼ਾ ਕਰਦੇ ਆ, ਜਿਹੜੇ ਕੰਜ਼ੰਪਸ਼ਨ ਕੁਆਂਟੀਟੀ ਨਾਲ ਫੜੇ ਜਾਂਦੇ ਆ, ਉਹਨਾਂ ਨੂੰ ਹਸਪਤਾਲਾਂ 'ਚ ਭੇਜਿਆ ਜਾਵੇ, ਜੇਲ੍ਹਾਂ 'ਚ ਨਾ ਭੇਜਿਆ ਜਾਵੇ।
ਜੀ ਹੂੰ ਹੂੰ
ਔਰ ਉਹਨਾਂ ਨੂੰ ਜਿਹੜਾ ਹੈਗਾ ਕੋਈ ਨਾ ਕੋਈ ਸਕਿੱਲ ਸਕਿੱਲ ਡਿਵੈਲਪਮੈਂਟ ਉਹਨਾਂ ਦੇ ਨਾਲ ਕਰਕੇ, ਜਿਹੜਾ ਡਿਪਾਰਟਮੈਂਟ ਆਫ ਸਕਿੱਲ ਡਿਵੈਲਪਮੈਂਟ ਆ, ਇਸੇ ਤਰ੍ਹਾਂ ਜਿਹੜੀ ਇੰਪਲੋਇਮੈਂਟ ਜਨਰੇਸ਼ਨ ਆ ਉਹਦੇ ਉਹਦੇ ਤੇ ਕੰਮ ਕੀਤਾ ਜਾਵੇ।
ਜੀ
ਸੋ ਇਹ ਇਹ ਸਾਰੇ ਜਿਹੜੇ ਐਸਪੈਕਟ ਆ, ਜੇ ਆਪਾਂ ਸਾਰਾ ਕੁਝ ਕਰਾਂਗੇ, ਕਮਿਊਨਿਟੀ ਦੀ ਪਾਰਟੀਸਪੇਸ਼ਨ ਹੋਏਗੀ, ਫੈਮਿਲੀ ਕਾਉਂਸਲਿੰਗ ਹੋਏਗੀ, ਜਿਹੜੀ ਤੁਹਾਡੀ ਇੱਕ ਮਤਲਬ ਮੈਂਟਲ ਹੈਲਥ ਪਾਲਿਸੀ ਅਸੀਂ ਜਿਹੜੀ ਰਿਵਾਈਜ਼ ਕਰ ਰਹੇ ਹਾਂ, ਸੋ ਉਹ ਸਾਰਾ ਕੁਝ ਅਸੀਂ ਕਰਾਂਗੇ।
ਜੀ
ਇਹਨੂੰ ਅ, ਜਿਹੜੀ ਪੰਜਾਬ ਨੂੰ ਇਸ ਦੁਖਾਂਤ ਚੋਂ ਕੱਢਾਂਗੇ ਜੀ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਪਠਾਨ ਮਾਜਰਾ ਸਾਹਿਬ ਕਹਿ ਰਹੇ, ਕਹਿੰਦੇ ਕਿ ਮੈਂ ਗਰੰਟੀ ਦਿੰਦਾ, ਕਹਿੰਦੇ ਸਿੰਥੈਟਿਕ ਨਸ਼ੇ ਨਾਲ ਬੱਚੇ ਮਰ ਸਕਦੇ, ਪਰ ਕਹਿੰਦੇ ਇਸ ਨਸ਼ੇ ਨਾਲ ਕਦੀ ਬੱਚਾ ਕੋਈ ਮਰ ਨਹੀਂ ਸਕਦਾ। ਅਜਿਹੀ ਵੀ ਗੱਲ ਉਹਨਾਂ ਵੱਲੋਂ ਆਖੀ ਗਈ ਹੈ ਜੀ।
ਦੇਖੋ, ਮੇਰੀ ਗੱਲ ਸੁਣੋ, ਅ, ਤੁਸੀਂ ਨਾ ਇਹਨੂੰ you are pushing it hard, you are putting words in my mouth.
ਹੂੰ
ਉਹਨਾਂ ਦੀ ਅ, ਮਤਲਬ he is not a medical expert, ਉਹਨਾਂ ਦੀ ਇੱਕ ਰਾਏ ਹੋ ਸਕਦੀ ਹੈ।
ਹੂੰ ਜੀ।
ਉਹਦੇ 'ਚ ਮੈਂ ਤੁਹਾਨੂੰ ਕਿਹਾ ਵੀ ਜਿਹੜੇ ਸਿੰਥੈਟਿਕ ਤੇ ਆਰਗੈਨਿਕ ਦਾ ਜਿਹੜਾ ਇਸ਼ੂ ਹੈਗਾ, ਉਹਦੇ 'ਚ ਕੁਝ ਮੈਰਿਟਸ ਹੋ ਸਕਦੀਆਂ, ਬਟ ਇਹ ਸੋਲੂਸ਼ਨ ਨਹੀਂ ਹੈ ਇਹਦਾ।
ਹੂੰ ਹੂੰ ਜੀ।
ਮਤਲਬ ਇਹ ਸੋਲੂਸ਼ਨ ਨਹੀਂ ਹੈ ਇਹਦਾ। ਇਹਦਾ ਸੋਲੂਸ਼ਨ ਇਹ ਹੈ ਕਿ ਜਿਹੜਾ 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 ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਇਹਨੂੰ ਡੀਕ੍ਰਿਮੀਨਲਾਈਜ਼ ਕਰੋ, ਡੀਸਟਿਗਮਾਟਾਈਜ਼ ਕਰੋ, ਹਾਰਮ ਰਿਡਕਸ਼ਨ ਕਰੋ, ਡਿਮਾਂਡ ਰਿਡਕਸ਼ਨ ਕਰੋ, ਸਪਲਾਈ ਰਿਡਕਸ਼ਨ ਪੁਲਿਸ ਕਰ ਰਹੀ ਹੈ।
ਹੂੰ
ਇਹ ਸਾਰੇ ਜਣੇ ਮਿਲ ਕੇ, police, health department, employment generation ਵਾਲੇ, ਸਕਿੱਲ ਡਿਵੈਲਪਮੈਂਟ ਵਾਲੇ, ਯੋਗਾ ਵਾਲੇ ਔਰ ਜਿਹੜੇ ਤੁਹਾਡੇ ਹੈਗੇ ਆ ਕਾਉਂਸਲਰਸ ਔਰ ਸਮਾਜ ਜਿਹੜਾ ਸਾਰਾ ਮਿਲ ਕੇ ਇਕੱਠੇ ਹੋ ਕੇ ਹੰਭਲਾ ਮਾਰੀਏ, ਇਸ ਚੀਜ਼ ਦੀ ਲੋੜ ਹੈ।
ਜੀ, ਹੂੰ ਜੀ ਜੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਸ ਸਾਡੇ ਨਾਲ ਡਾਕਟਰ ਬਲਬੀਰ, ਜੋ ਕਿ ਅ, ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਵਕਤ ਲੋੜ ਜਿਹੜੀ ਹੈਗੀ ਹੈ ਉਹ ਅ, ਇਸ ਨੂੰ ਖਤਮ ਕਰਨ ਦੀ ਹੈਗੀ ਹੈ, ਨਾ ਕਿ ਅ, ਇਸ ਦੇ ਵਿੱਚ ਕੋਈ ਹੋਰ ਇਸ ਤਰੀਕੇ ਦਾ ਆਲਟਰਨੇਟ ਲੱਭਣ ਦੀ। ਹਾਲਾਂਕਿ ਆਲਟਰਨੇਟ ਦੇ ਉੱਤੇ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਹੜੇ ਟੀਕਿਆਂ ਵਾਲੇ ਡਰੱਗਸ ਲੈਂਦੇ ਸੀਗੇ, ਉਹਨਾਂ ਨੂੰ ਓਰਲ ਦੇ ਉੱਤੇ ਲੈ ਕੇ ਆਉਣਾ ਔਰ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਉਹਨਾਂ ਨੂੰ ਡੀ ਡੀਕ੍ਰਿਮੀਨਲਾਈਜ਼ ਕਰਨ ਦੀ ਜਿਹੜੀ ਹੈ ਜ਼ਰੂਰਤ ਹੈਗੀ, ਜਿਸ ਨਾਲ ਨਸ਼ੇ ਨੂੰ ਜਿਹੜਾ ਹੈ ਪੰਜਾਬ ਦੇ ਵਿੱਚੋਂ ਛੁਡਾਇਆ ਜਾ ਸਕਦਾ ਹੈ। ਕੈਮਰਾ ਪਰਸਨ ਹਰਪਾਲ ਦੇ ਨਾਲ ਸਾਹਿਲ ਨਰੂਲਾ, living India news, Vidhan Sabha, Chandigarh.